ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ, ਤੇ ਜੇਕਰ ਠੀਕ ਨਹੀਂ ਵੀ ਹੈਗੇ ਤਾਂ ਆਹ ਵੀਡੀਓ ਧਿਆਨ ਨਾਲ ਦੇਖ ਲਿਓ, ਕਿਉਂਕਿ ਤੁਹਾਡੀਆਂ ਹਰ ਤਰ੍ਹਾਂ ਦੀ ਬਿਮਾਰੀਆਂ ਦਾ ਇਲਾਜ ਦੇਸੀ ਦਵਾਈਆਂ ਦੇ ਨਾਲ ਕਰਨ ਦੇ ਲਈ ਅੱਜ ਤੁਹਾਨੂੰ ਅਸੀਂ Malerkotla ਦੇ ਗਰੇਵਾਲ ਚੌਂਕ ਤੋਂ ਲੈ ਕੇ ਚੱਲੇ ਹਾਂ ਜਰਗ ਚੌਂਕ ਵੱਲ ਨੂੰ। ਤੇ ਆਹ ਜਿਹੜਾ ਪੁਲ ਆਉਂਦਾ, ਇਹ ਨਹੀਂ ਚੜ੍ਹਨਾ, ਇਹਦੇ ਨਾਲ ਨਾਲ ਹੋ ਜਾਣਾ। ਤੇ ਅਸੀਂ ਤੁਹਾਨੂੰ ਲੈ ਕੇ ਚੱਲੇ ਹਾਂ ਜੀ ਕਾਸਮੀ ਦਵਾਖਾਨੇ ਦੇ ਵਿੱਚ, ਜਿੱਥੇ ਬਹੁਤੇ ਮਰਜ਼ਾਂ ਦਾ ਇਲਾਜ ਇਹ ਦੇਸੀ ਦਵਾਈਆਂ ਨਾਲ ਕਰਦੇ ਨੇ, ਮਤਲਬ ਖਾਨਦਾਨੀ ਕੰਮ ਹੈ ਇਹਨਾਂ ਦਾ। ਆਜੋ ਆਪਾਂ ਜਾਣਕਾਰੀ ਦਿੰਦੇ ਹਾਂ ਤੁਹਾਨੂੰ ਪੂਰੀ।
ਤੇ ਜਿਵੇਂ ਤੁਹਾਨੂੰ ਰਸਤਾ ਦਿਖਾਇਆ ਤੇ ਵੀਡੀਓ ਦੇ ਟਾਈਟਲ ਦੇ ਵਿੱਚ ਦੱਸਿਆ ਕਿ ਅੱਜ ਦੀ ਵੀਡੀਓ ਕੱਲੀ ਕੋਈ ਪ੍ਰਮੋਸ਼ਨਲ ਵੀਡੀਓ ਨਹੀਂ, ਸਗੋਂ ਤੁਹਾਡੇ ਵਾਸਤੇ ਬਹੁਤ ਕੰਮ ਦੀ ਜਾਣਕਾਰੀ ਹੈ। ਜਿਵੇਂ ਆਪਾਂ ਨੂੰ ਬਹੁਤ ਸਾਰੀਆਂ ਬਿਮਾਰੀਆਂ ਹੋ ਜਾਂਦੀਆਂ ਨੇ ਹਨਾ, ਆਪਾਂ ਕੀ ਕਰਦੇ ਹਾਂ, ਉਹਦੀ ਜ਼ਿਆਦਾਤਰ ਅੰਗਰੇਜ਼ੀ ਦਵਾਈ ਵੱਲ ਨੂੰ ਭੱਜਦੇ ਹਾਂ। ਪਰ ਅੱਜ ਆਹ ਦੇਖ ਲਓ ਜੀ, ਖਜ਼ਾਨਾ ਲੈ ਕੇ ਆਇਆ ਤੁਹਾਨੂੰ ਦੇਸੀ ਦਵਾਈਆਂ ਦਾ। Qasmi Dawakhana ਆਪਣੇ ਸ਼ਹਿਰ ਦੇ ਵਿੱਚ ਖੁੱਲਿਆ ਤੇ ਇਹਨਾਂ ਦੇ ਪੰਜ ਛੇ ਸ਼ਹਿਰਾਂ ਦੇ ਵਿੱਚ ਨੇ ਜਿਹੜੇ ਦਵਾਖਾਨੇ ਚੱਲਦੇ ਨੇ ਤੇ ਇਲਾਜ ਕਰਦੇ ਨੇ ਦਾਅਵਾ ਕਰਕੇ, ਜਿਹੜੀਆਂ ਬਿਮਾਰੀਆਂ ਦਾ ਕਹਿੰਦੇ ਨੇ ਇਲਾਜ ਕਰਦੇ ਨੇ। ਤੇ ਵੈਦ ਨਾਲ ਤੁਹਾਡੀ ਗੱਲ ਵੀ ਕਰਾਉਂਦੇ ਆ। ਵੈਸਾ ਪਹਿਲਾਂ ਤਾਂ ਸਵਾਗਤ ਹੈ ਜੀ ਸਾਡੇ ਚੈਨਲ ਤੇ ਤੁਹਾਡਾ।
Thank you, ਸ਼ੁਕਰੀਆ ਜੀ, ਧੰਨਵਾਦ ਬਹੁਤ ਬਹੁਤ ਤੁਹਾਡਾ।
ਤੇ ਮੈਨੂੰ ਐਂ ਦੱਸੋ ਜੀ, ਆਪਾਂ ਪਹਿਲਾਂ ਤਾਂ ਇਲਾਜ ਕਿਹੜੇ ਕਿਹੜੇ ਮਰਜ਼ਾਂ ਦਾ ਕਰਦੇ ਹਾਂ?
ਇਲਾਜ ਤਾਂ ਲਗਭਗ ਆਪਾਂ ਸਾਰੇ ਹੀ ਕਰਦੇ ਹਾਂ, ਲੇਕਿਨ ਸਪੈਸ਼ਲ ਜਿਹੜਾ ਹੈਗਾ ਆਪਣੇ ਕੋਲ, ਜਿੱਦਾਂ ਕਿ ਮਰਦਾਨਾ ਕਮਜ਼ੋਰੀ ਜਾਂ ਜਿੱਦਾਂ ਕਿ ਲੇਡੀਜ਼ ਦੀਆਂ ਜਿਹੜੀਆਂ ਪ੍ਰੋਬਲਮ ਸਮੱਸਿਆਵਾਂ ਨੇ, ਪ੍ਰੋਬਲਮਾਂ ਨੇ, ਉਹਨਾਂ ਦਾ ਆਪਾਂ ਇਲਾਜ ਕਰਦੇ ਹਾਂ।
ਅੱਛਾ, ਉਹਨਾਂ ਸਾਰਿਆਂ ਦਾ ਕਰਦੇ ਹਾਂ।
ਹਾਂਜੀ ਹਾਂਜੀ
ਤੇ ਜਿਵੇਂ ਤੁਸੀਂ ਦੱਸਿਆ ਵੀ ਮਰਦਾਨਾ ਕਮਜ਼ੋਰੀ ਦਾ ਤੁਸੀਂ ਇਲਾਜ ਕਰਦੇ ਹੋ, ਤੇ ਅੱਜ ਕੱਲ ਕਿੰਨੇ ਕੁ ਲੋਕ ਨੇ ਜਿਹੜੇ ਇਸ ਚੀਜ਼ ਨਾਲ ਤੁਹਾਡੇ ਮੁਤਾਬਕ ਵੀ ਸਫਰ ਕਰ ਰਹੇ ਨੇ?
ਹਾਂਜੀ। ਲਗਭਗ ਨੱਬੇ ਪਰਸੈਂਟ ਨੌਜਵਾਨਾਂ ਦੇ ਅੰਦਰ ਅੱਜ ਇਹ ਕਮਜ਼ੋਰੀ ਆ ਚੁੱਕੀ ਆ।
ਅੱਛਾ ਜੀ, ਇਹਦਾ ਕਾਰਨ ਕੀ ਹੈ ਜੀ ਫਿਰ ਇਹ ਕਮਜ਼ੋਰੀ ਆਉਣ ਦਾ?
ਤੇ ਇਹਦਾ ਕਾਰਨ ਜਿੱਦਾਂ ਹੈਗਾ ਕਿ ਆਪਾਂ ਮੋਬਾਇਲ ਨੂੰ ਗਲਤ ਇਸਤੇਮਾਲ ਕਰ ਰਹੇ ਹਾਂ ਔਰ ਗਲਤ ਖੁਰਾਕ ਖਾ ਰਹੇ ਹਾਂ, ਗਲਤ ਚੀਜ਼ਾਂ ਖਾ ਰਹੇ ਹਾਂ ਔਰ ਜਿੱਦਾਂ ਕਿ ਵੀਰਜ ਨੂੰ ਆਪਾਂ ਗਲਤ ਤਰੀਕੇ ਨਾਲ ਕੱਢ ਰਹੇ ਹਾਂ, ਇਹ ਇਹਦੇ ਕਾਰਨ ਹੁੰਦੇ ਨੇ।
ਓਕੇ ਜੀ। ਤੇ ਜਿਵੇਂ ਆਪਾਂ ਦੇਖਦੇ ਹਾਂ ਜੀ ਆਪਣਾ, ਜਿਵੇਂ ਤੁਸੀਂ ਇਲਾਜ ਕਰਦੇ ਹੋ, ਤੁਸੀਂ ਦੱਸਿਆ ਵੀ ਤੁਸੀਂ ਸਪੈਸ਼ਲਿਸਟ ਹੋ ਇਸ ਚੀਜ਼ ਦੇ, ਫਿਰ ਤੁਸੀਂ ਕੀ ਦਿੰਦੇ ਹੋ, ਦਵਾਈ ਦਿੰਦੇ ਹੋ ਜਾਂ ਕੀ ਕੋਈ ਖੁਰਾਕ ਦੱਸਦੇ ਹੋ?
ਹਾਂਜੀ। ਹਾਂ, ਇਹਦੇ ਵਾਸਤੇ ਨਾ ਅਸੀਂ ਇੱਕ ਪ੍ਰੋਪਰ ਇਲਾਜ ਕਰਦੇ ਹਾਂ, ਨਾ ਕਿ ਕੋਈ ਖੁਰਾਕ ਦਿੰਦੇ ਹਾਂ ਕਿ ਜਿੱਦਾਂ ਐਟ ਅ ਟਾਈਮ ਲਈ ਲੋਕ ਅੱਜ ਕੱਲ੍ਹ ਵਿਆਗਰਾ ਦਾ ਇਸਤੇਮਾਲ ਕਰਦੇ ਨੇ। ਅਸੀਂ ਇੱਕ ਇਲਾਜ ਕਰਦੇ ਹਾਂ, ਉਹਦੇ ਵਾਸਤੇ ਨਾ ਅਸੀਂ ਇੱਕ ਇਹ ਚਮਨਪ੍ਰਾਸ਼ ਤਿਆਰ ਕਰਦੇ ਹਾਂ, ਜਿਹੜਾ ਕਿ
ਠੀਕ ਹੈ ਜੀ। ਮਤਲਬ ਇਹ ਇਹਨੂੰ ਜਿਵੇਂ ਤੁਸੀਂ ਚਵਨਪ੍ਰਾਸ਼ ਤਿਆਰ ਕੀਤਾ ਜੀ, ਇਹਦਾ ਫਿਰ ਅਸਰ ਕਿੰਨੇ ਕੁ ਟਾਈਮ ਬਾਅਦ ਹੁੰਦਾ ਜੀ?
ਹਾਂ, ਇਹਦਾ ਜਿਹੜਾ ਅਸਰ ਆ ਸਰ, ਦੇਸੀ ਜੜੀ ਬੂਟੀਆਂ ਦਾ ਜਿਹੜਾ ਅਸਰ ਹੈ, ਇਹ ਲਗਭਗ ਤੁਹਾਨੂੰ ਦਸ ਜਾਂ ਗਿਆਰਾਂ ਦਿਨਾਂ ਬਾਅਦ ਦੱਸੇਗਾ।
ਅੱਛਾ, ਇਹ ਨਹੀਂ ਹੈ ਵੀ ਤੁਰੰਤ ਇਹਦਾ ਕੋਈ ਅਸਰ ਨਹੀਂ ਹੁੰਦਾ,
ਨਹੀਂ ਨਹੀਂ ਨਹੀਂ, ਅਗਰ ਤੁਰੰਤ ਕਰ ਰਿਹਾ ਤਾਂ ਉਹਦੇ ਵਿੱਚ ਤੁਸੀਂ ਇਹ ਮੰਨ ਕੇ ਚੱਲੋ ਵੀ ਇਹਦੇ ਅੰਦਰ ਕਿਸੇ ਨਾ ਕਿਸੇ ਵੈਦ ਨੇ ਜਾਂ ਕਿਸੇ ਡਾਕਟਰ ਨੇ ਮਤਲਬ ਛੇੜਛਾੜ ਕੀਤੀ ਹੋਈ ਆ, ਕੋਈ ਸਟੀਰੋਇਡ ਵਗੈਰਾ ਮਤਲਬ ਮਿਲਾਇਆ ਹੋਇਆ।
ਉਹਦੇ ਸਟੀਰੋਇਡ ਵਗੈਰਾ ਪਾਇਆ ਹੋਇਆ, ਮਤਲਬ ਉਹ ਤੋਂ ਜਿਹੜੀ ਦੇਸੀ ਨੇ ਉਹ ਤੁਰੰਤ ਨਹੀਂ ਉਹ।
ਨਹੀਂ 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 ਨਹੀਂ, ਨੈਚੁਰਲ ਚੀਜ਼ਾਂ ਨਹੀਂ।
ਤੇ ਫਿਰ ਇਹਦੇ ਵਿੱਚ ਕੀ ਕੀ ਚੀਜ਼ਾਂ ਪਾਈਆਂ ਨੇ ਜੀ?
ਇਹਦੇ ਵਿੱਚ ਜੀ ਅਸੀਂ ਲਗਭਗ ਬਾਰਾਂ ਤੇਰਾਂ ਜੜੀਆਂ ਬੂਟੀਆਂ ਤੇ ਪਲੱਸ ਭਸਮਾਂ।
ਓਕੇ ਜੀ,
ਹਾਂਜੀ ਹਾਂਜੀ, ਜਿੱਦਾਂ ਕਿ ਸੋਨਾ ਭਸਮ ਹੋ ਗਈ, ਚਾਂਦੀ ਭਸਮ, ਲੋਹ ਭਸਮ ਵਗੈਰਾ, ਇੱਦਾਂ ਦੀਆਂ ਚੀਜ਼ਾਂ ਦੇ ਨਾਲ ਅਸੀਂ ਇਹ ਤਿਆਰ ਕਰਦੇ ਹਾਂ।
ਠੀਕ ਹੈ ਜੀ।
ਇਹ ਨਹੀਂ ਹੈਗਾ ਕਿ ਇਹ ਇਕੱਲਾ ਆਪਣੇ ਸੈਕਸ ਨੂੰ ਕੰਮ ਕਰਦਾ, ਪੂਰੀ ਬੋਡੀ ਨੂੰ ਕੰਮ ਕਰੂਗਾ।
ਅੱਛਾ ਜੀ,
ਜਦੋਂ ਬੰਦੇ ਦੇ ਅੰਦਰ ਤਾਕਤ ਹੋਏਗੀ ਫਿਰ ਹੀ ਮਤਲਬ ਆ ਵੀ ਉਹ ਫਿਜ਼ੀਕਲ।
ਮਤਲਬ ਇਮਿਊਨਿਟੀ ਸਟਰੋਂਗ ਹੁੰਦੀ ਹੈ ਇਹਦੇ ਨਾਲ ਬੇਸਿਕਲੀ।
ਹਾਂ ਹਾਂਜੀ, ਤੁਸੀਂ ਸਾਡੇ ਦਵਾਖਾਨੇ 'ਤੇ ਆ ਕੇ ਫ੍ਰੀ ਪੰਜ ਵਾਰ, ਦਸ ਵਾਰ, ਜਿੱਦੇ ਵਾਰ ਮਰਜ਼ੀ ਆ ਕੇ ਸਾਡੇ ਦਵਾਖਾਨੇ 'ਤੇ ਤੁਸੀਂ ਇਹਦਾ ਟੈਸਟ ਕਰ ਸਕਦੇ ਹੋ, ਇਹਨੂੰ ਖਾ ਸਕਦੇ ਹੋ। ਜਦੋਂ ਤੁਹਾਨੂੰ ਲੱਗੇ ਵੀ ਸਾਨੂੰ ਇਹ ਦਵਾਈ ਕੰਮ ਕਰ ਰਹੀ ਹੈ, ਫਿਰ ਤੁਸੀਂ ਸਾਡੇ ਤੋਂ ਦਵਾਈ ਤਿਆਰ ਕਰਵਾ ਸਕਦੇ ਹੋ।
ਜਿਵੇਂ ਇਸ ਤੋਂ ਬਾਅਦ ਤੁਸੀਂ ਦੱਸਿਆ ਸੀਗਾ ਵੀ ਲੇਡੀਜ਼ ਦੀਆਂ ਵੀ ਕਾਫੀ ਬਿਮਾਰੀਆਂ ਨੇ।
ਹਾਂਜੀ, ਲੇਡੀਜ਼ ਨੂੰ ਜਿੱਦਾਂ ਅੱਜ ਕੱਲ੍ਹ ਜਿਹੜੀ ਸਮੱਸਿਆ ਆ ਰਹੀ ਆ ਬਹੁਤ ਜ਼ਿਆਦਾ, ਲਕੋਰੀਆ ਦੀ ਸਮੱਸਿਆ ਆ ਰਹੀ ਹੈ, ਇਹਨੂੰ ਆਪਾਂ ਪੇੜਾ ਕਹਿੰਦੇ ਨੇ ਪੰਜਾਬੀ 'ਚ ਜਾਂ ਪਾਣੀ ਦਾ ਆਉਣਾ ਕਹਿ ਦਿੰਦੇ ਨੇ, ਠੀਕ ਹੈ ਜੀ। ਇਹ ਜਿਹੜੀ ਬਿਮਾਰੀ ਆ, ਇੱਕ ਬਹੁਤ ਹੀ ਨਾਮੁਰਾਦ ਬਿਮਾਰੀ ਆ। ਇਹ ਬਿਮਾਰੀ ਦੇ ਨਾਲ ਜਿਹੜੀਆਂ ਆਪਣੀਆਂ ਲੇਡੀਜ਼ਾਂ ਨੇ ਢੂਹੀ ਦਾ ਜਿਹੜਾ ਦਰਦ ਆ ਬਹੁਤ ਜ਼ਿਆਦਾ, ਲੱਕ ਦੇ ਕੋਲੋਂ, ਲੱਕ ਲੱਕ ਦੇ ਉੱਪਰਲੇ ਪਾਸੇ ਜਾਂ ਗੋਡਿਆਂ ਦੇ ਵਿੱਚ ਕੜਕ ਕੜਕ ਦੀ ਆਵਾਜ਼ ਜਿਹੜੀ ਹੈਗੀ ਆ, ਇਹ ਲਕੋਰੀਏ ਦੇ ਕਾਰਨ ਹੀ ਹੈ। ਇਹਨੂੰ ਇੱਕ ਹੱਡਖੋਰ ਬਿਮਾਰੀ ਵੀ ਕਹਿੰਦੇ ਨੇ, ਇਹ ਹੱਡਖੋਰ ਬਿਮਾਰੀ ਆ।
ਠੀਕ ਹੈ ਜੀ।
ਤੇ ਹਾਂਜੀ, ਇਹਦੇ ਵਾਸਤੇ ਆਪਾਂ ਨੇ ਇੱਕ ਸਪੈਸ਼ਲ ਦਵਾਈ, ਜਿੱਦਾਂ ਕਿ ਤੁਹਾਨੂੰ ਪਹਿਲਾਂ ਚਮਨਪ੍ਰਾਸ਼ ਤਿਆਰ ਕਰਿਆ ਦਿਖਾਇਆ, ਉਹਦੇ ਵਾਸਤੇ ਨਾ ਆਪਣੇ ਲੇਡੀਜ਼ ਵਾਸਤੇ ਵੀ ਇੱਕ ਬਹੁਤ ਵਧੀਆ ਤਰੀਕੇ ਨਾਲ ਇਹ ਚੀਜ਼ ਤਿਆਰ ਕੀਤੀ ਆ।
ਤੇ ਆਪਣੇ ਕੋਲੇ ਇਲਾਜ? ਅੱਛਾ ਜੀ।
ਇਹਦਾ ਇੱਕ ਚਮਚ ਆਪਾਂ ਨੇ ਸਵੇਰੇ ਖਾਲੀ ਪੇਟ ਕੱਚੀ ਲੱਸੀ ਦੇ ਨਾਲ ਖਾਣਾ।
ਤੇ ਜ਼ਿਆਦਾਤਰ ਇਹਨਾਂ ਕਾਰਨਾਂ ਕਰਕੇ ਜਿਹੜਾ ਬੱਚਾ ਨਹੀਂ ਹੁੰਦਾ ਅੱਜ ਕੱਲ੍ਹ ਜੋੜਿਆਂ ਨੂੰ, ਤੇ ਫਿਰ ਤਾਂ ਆਪਾਂ ਬੱਚਾ ਜਿਹੜੀ ਹੋਣ ਦੀ ਦਵਾਈ ਵੀ ਦਿੰਦੇ ਹੋਵਾਂਗੇ।
ਹਾਂਜੀ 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 ਬੱਚਾ ਹੋਣ ਦੀ ਦਵਾਈ ਸਾਡੇ ਕੋਲ ਗਰੰਟਡ ਹੈ ਕਿ ਬੱਚਾ ਨਾ ਹੁੰਦਾ ਹੋਵੇ।
ਓਕੇ।
ਇਹਦੇ ਵਾਸਤੇ ਕੁਝ ਲੋਕ ਮਤਲਬ ਜਿੱਦਾਂ ਅੱਜ ਕੱਲ੍ਹ ਇੱਦਾਂ ਦੇ ਸੈਂਟਰ ਖੁੱਲ੍ਹ ਗਏ, ਆਈ ਵੀ ਐਫ ਵਗੈਰਾ ਕਰਵਾਉਂਦੇ ਨੇ, ਪਰ ਅਸੀਂ ਉਹ ਉਹ ਜੋੜਿਆਂ ਨੂੰ ਇਹ ਸਲਾਹ ਦੇਵਾਂਗੇ ਕਿ ਇੱਕ ਵਾਰ ਤੁਸੀਂ ਸਾਡੇ ਦਵਾਖਾਨੇ 'ਤੇ ਆ ਕੇ ਸਾ- ਸਾਡੇ ਨਾਲ ਇੱਕ ਵਾਰ ਸਲਾਹ ਜ਼ਰੂਰ ਕਰੋ ਕਿ ਤੁਹਾਡਾ ਜਿਹੜਾ ਅਮ, ਲੱਖ ਡੇਢ ਲੱਖ ਰੁਪਈਆ ਅਗਰ ਬਚ ਜਾਵੇ ਤਾਂ ਜ਼ਿਆਦਾ ਬਹੁਤ ਵਧੀਆ ਗੱਲਬਾਤ ਹੈ।
ਹੂੰ ਹੂੰ ਓਕੇ। ਤੇ ਜਿਵੇਂ ਤੁਸੀਂ ਦੱਸਿਆ ਵੀ ਤੁਹਾਡੇ ਕੋਲੇ ਬੱਚਾ ਹੋਣ ਦੀ ਪੱਕੀ ਦਵਾਈ ਹੈ?
ਹਾਂਜੀ ਹਾਂਜੀ, ਗਰੰਟਡ ਦਵਾਈ ਆ।
ਓਕੇ।
ਹਾਂਜੀ, ਇਹ ਨਹੀਂ ਹੈਗਾ ਕਿ ਸਾਡੇ ਕੋਲੇ ਬਹੁਤ ਸਾਰੇ ਸੈਂਕੜੇ ਲੋਕਾਂ ਦੇ ਕੋਲੇ ਬੱਚੇ ਹੋਏ ਆ, ਠੀਕ ਹੈ ਜੀ, ਵਿਦੇਸ਼ ਦੇ ਵਿੱਚ ਵੀ ਹੋਇਆ ਤੇ ਇੰਡੀਆ ਦੇ ਵਿੱਚ ਵੀ ਹੋਇਆ, ਤੇ ਬਹੁਤ ਸਾਰੇ ਖੁਦ Malerkotla ਦੇ ਵਿੱਚ ਵੀ ਐਗਜ਼ਾਮਪਲ ਅਸੀਂ ਤੁਹਾਨੂੰ ਦੇ ਸਕਦੇ ਹਾਂ, ਮਿਲਾ ਸਕਦੇ ਹਾਂ ਇੱਦਾਂ ਦੇ ਜਿਨ੍ਹਾਂ ਦੇ ਬੱਚੇ ਹੋਏ ਨੇ।
ਹੂੰ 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 ਵਾਹ ਜੀ ਵਾਹ। ਤੇ ਡਾਕਟਰ ਸਾਹਿਬ, ਤੁਹਾਨੂੰ ਕਿੰਨਾ ਕੁ ਟਾਈਮ ਹੋ ਗਿਆ ਇਸ ਕੰਮ ਦੇ ਵਿੱਚ ਪਏ ਨੂੰ?
ਕੰਮ ਤਾਂ ਸਰ ਇਹ ਮੰਨ ਕੇ ਚੱਲੋ ਕਿ ਸਾਡੀ ਇਹ ਤੀਸਰੀ ਪੀੜ੍ਹੀ ਆ, ਸਾਡਾ ਖਾਨਦਾਨੀ ਕੰਮ ਆ। ਸਾਡੇ ਫਾਦਰ ਸਾਹਿਬ ਵੀ ਕੰਮ ਕਰਦੇ ਹੁੰਦੇ ਸੀਗੇ ਇਹ, ਤੇ ਬਹੁਤ ਸਾਰੇ ਨੁਸਖੇ ਜਿਹੜੇ ਕਿ ਤਜਰਬੇ ਦੇ ਵਿੱਚ ਆਏ ਹੋਏ ਨੇ।
ਅੱਛਾ ਜੀ। ਹੂੰ ਹੂੰ ਹੂੰ
ਹਾਂਜੀ, ਲੇਡੀਜ਼ ਦੇ ਵੀ, ਜੈਂਟਸ ਦੇ ਵੀ।
ਹੂੰ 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 ਤਾਂ ਅਸੀਂ ਵੀ ਜਿਵੇਂ ਕਾਫੀ ਵੈਦ ਦੀ ਵੀਡੀਓ ਕਰਦੇ ਰਹਿੰਦੇ ਹਾਂ, ਤਾਂ ਲੋਕ ਸਾਨੂੰ ਮੈਸੇਜ ਕਰਦੇ ਰਹਿੰਦੇ ਨੇ ਵੀ ਆਹ ਬਿਮਾਰੀ, ਆਹ ਬਿਮਾਰੀ।
ਹਾਂ, ਕਾਫੀ ਟਾਈਮ ਹੋ ਗਿਆ ਕੰਮ ਕਰਦੇ। ਹਾਂਜੀ
ਤੇ ਅੱਜ ਇੱਕ ਅੱਜ ਕੱਲ੍ਹ ਜਿਹੜੀ ਲੋਕ ਜ਼ਿਆਦਾ ਪੁੱਛਦੇ ਨੇ, ਉਹਦੇ ਵਿੱਚ ਇਹ ਪੁੱਛਦੇ ਨੇ ਵੀ ਜਿਵੇਂ ਮੰਨ ਲਓ ਕੋਈ ਚਾਹੇ ਜਵਾਨ ਆ ਬੰਦਾ, ਉੱਨੀ ਸਾਲ ਦਾ, ਵੀਹ ਸਾਲ ਦਾ ਲਾ ਲਓ, ਤੀਹ ਸਾਲ ਦਾ ਲਾ ਲਓ, ਅਗਲਾ ਕਹਿੰਦਾ ਅਸੀਂ ਸੌਂ ਵੀ ਲੈਂਦੇ ਹਾਂ ਅੱਠ ਨੌ ਘੰਟੇ, ਨੀਂਦ ਵੀ ਵਧੀਆ ਆਉਂਦੀ ਆ, ਫਿਰ ਜਦੋਂ ਉੱਠਦੇ ਆ ਤਾਂ ਉੱਠਣ ਨੂੰ ਜੀ ਨਹੀਂ ਕਰਦਾ, ਕਮਜ਼ੋਰੀ ਜਿਹੀ ਰਹਿੰਦੀ ਆ, ਉਹਦਾ ਕੀ ਕਾਰਨ ਆ ਮੇਨ?
ਹਾਂਜੀ। ਉਹਦਾ ਕਾਰਨ ਇਹ ਆ ਕਿ ਅੱਜ ਜਿਹੜਾ ਨੌਜਵਾਨ ਆ ਜੀ, ਇੱਕ ਤਾਂ ਨਸ਼ੇ ਜਿਹੜੇ ਕਰ ਰਹੇ ਨਾ ਨੌਜਵਾਨ, ਅਗਰ ਨਹੀਂ ਵੀ ਨਸ਼ਾ ਕਰ ਰਿਹਾ ਔਰ ਨੀਂਦ ਵੀ ਪ੍ਰੋਪਰ ਤੌਰ 'ਤੇ ਪੂਰੀ ਕਰ ਰਿਹਾ ਆਪਦੀ, ਉਸ ਦੇ ਬਾਵਜੂਦ ਸਰੀਰ ਟੁੱਟ ਰਿਹਾ, ਤਾਂ ਉਹ ਉਹਨੂੰ ਕਿਤੇ ਨਾ ਕਿਤੇ ਮਤਲਬ ਕੋਈ ਪ੍ਰੋਬਲਮ ਆ, ਜਿੱਦਾਂ ਕਿ ਯੂਰਨ ਦੇ ਵਿੱਚ ਮਿਕਸ ਹੋ ਕੇ ਉਹਨੂੰ ਧਾਤ ਆ ਰਹੀ ਹੈ, ਔਰ ਜਾਂ ਜਦੋਂ ਪਿਸ਼ਾਬ ਕਰਦਾ ਏ ਬਾਅਦ ਵਿੱਚ ਡਿੱਗਣ ਵੀਰਜ ਡਿੱਗਣ ਲੱਗ ਜਾਂਦਾ।
ਹਾਂਜੀ। ਅੱਛਾ ਜੀ।
ਹਾਂਜੀ ਹਾਂਜੀ, ਆਹ ਆਟੋਮੈਟਿਕਲੀ ਉਹਦੇ ਕਰਕੇ ਨਾ ਉਹਦਾ ਜਿਹੜਾ ਜਿਸਮ ਆ, ਪੂਰਾ ਸਰੀਰ ਆ, ਟੁੱਟ ਜਾਂਦਾ, ਔਰ ਜਿੱਦਾਂ ਕਬੂਤਰ ਅੱਖਾਂ ਦੇ ਵਿੱਚ ਜਾਂਦਾ, ਨੀਂਦ ਜਿਹੀ ਆਈ ਜਾਂਦੀ ਹੁੰਦੀ ਆ ਬੰਦੇ ਨੂੰ, ਹਰ ਪੂਰਾ ਦਿਨ ਇੱਦਾਂ ਹੀ ਰਹਿੰਦਾ ਬੰਦਾ।
ਆਟੋਮੈਟਿਕਲੀ। ਹੂੰ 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 ਉਹਦਾ ਫਿਰ ਇਲਾਜ ਆਪਣੇ ਕੋਲ ਹੈ?
ਹਾਂਜੀ ਹਾਂਜੀ, ਉਹਦਾ ਆਪਣੇ ਕੋਲ ਪੱਕਾ ਇਲਾਜ ਆ, ਔਰ ਇਸ ਤਰ੍ਹਾਂ ਦਾ ਇਲਾਜ ਆ ਕਿ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਵੀ ਇਹ ਇਲਾਜ ਕਿਸ ਤਰ੍ਹਾਂ ਦਾ ਇਲਾਜ ਆ।
ਅੱਛਾ ਜੀ। ਅੱਛਾ ਜੀ।
ਇਹ ਇੱਕ ਤੇ ਆਪਣੇ ਕੋਲ ਦਵਾਈ ਆ, ਪਾਊਡਰ ਟਾਈਪ ਫਾਰਮ ਦੇ ਵਿੱਚ ਆ, ਇਹ ਆਪਾਂ ਨੇ ਤਿਆਰ ਕੀਤੀ ਆ।
ਅੱਛਾ ਜੀ।
ਇਹਨੂੰ ਤਿਆਰ ਕਰਨ ਵਾਸਤੇ ਆਪਾਂ ਨੇ ਕਾਂਸੀ ਦੇ ਛੰਨੇ ਦੇ ਵਿੱਚ ਇਹਨੂੰ ਰਗੜਿਆ, ਇੱਕ ਦਿਨ ਨਹੀਂ ਕਈ ਦਿਨ ਇਹਨੂੰ ਰਗੜਨਾ ਪੈਂਦਾ।
ਹੂੰ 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 ਅੱਛਾ ਜੀ, ਤਾਂ ਬਰੀਕ ਬਣਦੀ ਹੈ ਜੀ।
ਕਾਂਸੀ, ਹਾਂਜੀ, ਕਾਂਸੀ ਦਾ ਜਿਹੜਾ ਛੰਨਾ ਹੈ, ਇਹ ਜਿਹੜੇ ਪੁਰਾਣੇ ਆਪਣੇ ਬਜ਼ੁਰਗ ਘਰਾਂ ਦੇ ਵਿੱਚ ਬੈਠੇ ਆ ਨਾ, ਉਹਨਾਂ ਨੂੰ ਪਤਾ ਵੀ ਕਾਂਸੀ ਕੀ ਚੀਜ਼ ਹੁੰਦੀ ਹੈ।
ਹੂੰ ਹੂੰ
ਉਹਦੇ ਵਿੱਚ ਇਹ ਚੀਜ਼ ਨੂੰ ਰਗੜਿਆ, ਇਹਦਾ ਅਸੀਂ ਇੱਕ ਚਮਚਾ, ਅੱਧਾ ਚਮਚਾ ਅਸੀਂ ਨਾ ਸਵੇਰੇ ਕੱਚੀ ਲੱਸੀ ਦੇ ਨਾਲ ਜਿਹਨੂੰ ਵੀ ਧਾਤ ਆਉਂਦੀ ਆ, ਅਗਰ ਉਹਨੂੰ ਦੇ ਦਈਏ ਤੇ ਦਸ ਦਿਨਾਂ ਦੇ ਵਿੱਚ ਉਹਦੀ ਧਾਤ ਬਿਲਕੁਲ ਬੰਦ ਹੋ ਜਾਊਗੀ।
ਹੋਰ ਜਿਵੇਂ ਤੁਸੀਂ ਨੌਜਵਾਨਾਂ ਦੀ ਗੱਲ ਕਰੀ ਆ, ਨੌਜਵਾਨ ਅੱਜ ਕੱਲ੍ਹ ਸ਼ੋਅ ਆਫ ਬਹੁਤ ਕਰਦੇ ਨੇ, ਜਿਵੇਂ ਜਿੰਮ ਲਾਉਂਦੇ ਨੇ ਹਨਾ, ਤਾਂ ਜਿੰਮ ਲਾ ਕੇ ਸਰੀਰ ਉਵੇਂ ਬਣਦਾ ਨਹੀਂ ਨੈਚੁਰਲ ਤਰੀਕੇ ਨਾਲ, ਫਿਰ ਸਪਲੀਮੈਂਟ ਖਾਂਦੇ ਨੇ, ਉਹਦੇ ਨਾਲ ਸਰੀਰ 'ਚ ਜਿੰਨਾ ਚਿਰ ਤੱਕ ਜਿੰਮ ਲਾਉਂਦੇ ਨੇ ਠੀਕ ਨੇ, ਉਸ ਤੋਂ ਬਾਅਦ ਪ੍ਰੋਬਲਮ ਆਉਂਦੀ ਆ।
ਹਾਂਜੀ ਹਾਂਜੀ
ਤੇ ਆਪਣੇ ਕੋਲੇ ਉਹ ਚੀਜ਼ ਦਾ ਵੀ ਕੋਈ ਬਦਲ ਹੈਗਾ?
ਹਾਂਜੀ ਹਾਂਜੀ ਇਹ ਮੇਰੇ ਦਿਮਾਗ ਦੇ ਵਿੱਚ ਇਹ ਬਾਤ ਚੱਲ ਰਹੀ ਸੀ, ਤੁਸੀਂ ਬਹੁਤ ਵਧੀਆ ਸਵਾਲ ਕੀਤਾ ਇਹ।
ਅੱਛਾ ਜੀ,
ਜਿੰਮ ਵਾਲੇ ਸਾਡੇ ਕੋਲੇ ਬਹੁਤ ਸਾਰੇ ਮੁੰਡੇ ਆਉਂਦੇ ਵੀ ਨੇ, ਉਹਨਾਂ ਵਾਸਤੇ ਅਸੀਂ ਇੱਕ ਬੜੀ ਜ਼ਬਰਦਸਤ ਚੀਜ਼ ਚੀਜ਼ ਤਿਆਰ ਕੀਤੀ ਆ, ਚਮਨਪ੍ਰਾਸ਼ ਫਾਰਮ ਦੇ ਵਿੱਚ ਹੀ ਉਹ ਵੀ।
ਠੀਕ ਹੈ ਜੀ। ਹੂੰ ਅੱਛਾ, ਦਿਖਾ ਦਿਓ ਜੀ।
ਹਾਂਜੀ ਹਾਂਜੀ, ਲਓ ਜੀ, ਆਹ ਚੀਜ਼ ਹੈ ਜੀ।
ਲਓ ਜੀ, ਆਪਾਂ ਦੇਖਦੇ ਹਾਂ।
ਔਰ ਇਹਦੇ ਅੰਦਰ ਅਸੀਂ ਜੜੀਆਂ ਬੂਟੀਆਂ ਤੋਂ ਇਲਾਵਾ ਅਸੀਂ ਇਹਦੇ ਵਿੱਚ ਭਸਮਾਂ ਵੀ ਐਡ ਕੀਤੀਆਂ ਨੇ। ਸਪਲੀਮੈਂਟ ਦੇ ਵਿੱਚ ਤੁਹਾਨੂੰ ਭਸਮ ਨਹੀਂ ਮਿਲੂਗੀ, ਠੀਕ ਹੈ।
ਹੂੰ
ਔਰ ਜਿਹੜਾ ਸਪਲੀਮੈਂਟ ਆ, ਇਹਦਾ ਸਾਈਡ ਇਫੈਕਟ ਬਹੁਤ ਹੁੰਦਾ, ਲੇਕਿਨ ਜਿਹੜਾ ਇਹ ਸਾਡਾ ਚਮਨਪ੍ਰਾਸ਼ ਆ, ਲੋਕੀ ਖਾ ਰਹੇ ਨੇ, ਲੇਡੀਜ਼ ਵੀ ਖਾ ਰਹੇ ਨੇ ਜਿਹੜੇ ਜਿੰਮ ਕਰਦੇ ਨੇ, ਤੇ ਜੈਂਟਸ ਵੀ ਖਾ ਰਹੇ ਨੇ ਨੌਜਵਾਨ।
ਬਹੁਤ ਹੁੰਦਾ ਜੀ,
ਤੇ ਇਹਦੇ ਨਾਲ ਜਿਹੜੇ ਉਹਨਾਂ ਦੇ ਮਸਲ ਨੇ ਬਹੁਤ ਜ਼ਿਆਦਾ ਉੱਭਰੇ ਹੁੰਦੇ ਨੇ ਬਹੁਤ ਜਲਦੀ।
ਮਤਲਬ ਮਸਲ ਨੂੰ ਬਹੁਤ ਛੇਤੀ ਇਹ ਚੀਜ਼ ਉਹ ਕਰਦੀ ਹੈ।
ਹਾਂ, ਔਰ ਜਿਹੜੀ ਜਿੰਮ ਤੋਂ ਬਾਅਦ ਕੋਈ ਥਕਾਵਟ ਹੁੰਦੀ ਹੈ, ਉਹ ਥਕਾਵਟ ਵੀ ਇਹਦੇ ਨਾਲ ਹੁੰਦੀ।
ਓਕੇ ਜੀ।
ਹਾਂਜੀ ਹਾਂ
ਤੇ ਫਿਰ ਖਾਣਾ ਕਿਵੇਂ ਹੁੰਦਾ, ਜਿੰਮ ਲਾ ਕੇ ਖਾਣਾ ਜਾਂ ਪਹਿਲਾਂ ਖਾਣਾ?
ਨਾ ਜੀ, ਇਹ ਜਿੰਮ ਲਾ ਕੇ ਆ ਕੇ ਤੁਸੀਂ ਖਾਣਾ ਇੱਕ ਚਮਚਾ ਰਾਤ ਨੂੰ, ਜਦੋਂ ਤੁਸੀਂ ਆਪਣੇ ਰੋਟੀ ਵਗੈਰਾ ਕੋਈ ਹੋਰ ਡਾਈਟ ਵਗੈਰਾ ਨਾਲ ਖਾਣੀ ਆ, ਤਾਂ ਦੁੱਧ ਦੇ ਨਾਲ ਇਹਦਾ ਇੱਕ ਚਮਚਾ ਖਾਣਾ ਜੀ ਬਸ।
ਮਤਲਬ ਇਹਦਾ ਇੱਕ ਚਮਚਾ ਖਾਣਾ, ਠੀਕ ਹੈ ਜੀ। ਤੇ ਡਾਕਟਰ ਸਾਹਿਬ, ਇਹਦੇ ਵਿੱਚ ਹੀ ਅਗਰ ਮੈਂ ਐਡ ਕਰਾਂ, ਜਿਵੇਂ ਲੋਕ ਵੈਸੇ ਚਮਨਪ੍ਰਾਸ਼ ਖਾਂਦੇ ਆ, ਆਪਾਂ ਨਾਰਮਲੀ ਜਿਹੜਾ ਜਿੰਮ ਨਹੀਂ ਲਾਉਂਦਾ ਉਹ ਵੀ ਇਸ ਚਮਨਪ੍ਰਾਸ਼ ਨੂੰ ਖਾ ਸਕਦਾ,
ਹਾਂਜੀ ਹਾਂਜੀ, ਲੇਡੀਜ਼ ਵੀ ਖਾ ਸਕਦੇ ਨੇ ਤੇ ਜਿੰਮ ਲਾ ਰਹੇ ਨੇ ਉਹ ਵੀ ਖਾ ਉਹ ਵੀ ਖਾ ਸਕਦੇ ਨੇ, ਜਿਹੜੇ ਨਹੀਂ ਲਗਾ ਰਹੇ ਉਹ ਵੀ, ਕੋਈ ਵੀ ਖਾ ਸਕਦਾ, ਇੱਥੇ ਤੱਕ ਇਹਨੂੰ ਬੱਚੇ ਵੀ ਖਾ ਸਕਦੇ ਨੇ।
ਮਤਲਬ ਇਹਨੂੰ ਕੋਈ ਵੀ ਖਾ ਸਕਦਾ। ਠੀਕ ਹੈ ਜੀ, ਬਹੁਤ ਅੱਛਾ ਜੀ, ਮਤਲਬ ਬੱਚੇ ਵੀ ਖਾ ਸਕਦੇ ਨੇ, ਕੀ ਬਾਤ ਹੈ।
ਹਾਂਜੀ, ਖਾ ਸਕਦੇ। ਹਾਂਜੀ
ਤੇ ਡਾਕਟਰ ਸਾਹਿਬ, ਇੱਕ ਅੱਜ ਕੱਲ੍ਹ ਹੋਰ ਪ੍ਰੋਬਲਮ ਬਹੁਤ ਆਉਂਦੀ ਹੈ ਲੋਕਾਂ ਨੂੰ, ਦਿਮਾਗੀ ਪ੍ਰੋਬਲਮ ਬਹੁਤ ਆਉਣ ਲੱਗ ਗਈ, ਕਿਉਂਕਿ ਲੋਕ ਓਵਰ ਥਿੰਕਿੰਗ ਕਰਦੇ ਨੇ, ਮੋਬਾਈਲ ਚਲਾਉਂਦੇ ਨੇ, ਚੀਜ਼ਾਂ ਭੁੱਲਣ ਲੱਗ ਗਏ।
ਹਾਂਜੀ ਹਾਂਜੀ, ਉਹਦੇ ਵਾਸਤੇ ਨਾ ਅਸੀਂ ਇੱਕ ਖਮੀਰਾ ਤਿਆਰ ਕਰਦੇ ਹਾਂ।
ਉਹਦੀ ਕੋਈ ਸਪੈਸ਼ਲ ਦਵਾਈ ਹੈ ਆਪਣੇ ਕੋਲੇ? ਅੱਛਾ ਜੀ,
ਹਾਂਜੀ ਹਾਂਜੀ, ਜਿੱਦਾਂ ਕਿ ਚਾਂਦੀ ਦੇ ਵਰਕਾਂ ਤੋਂ, ਸੁੱਚੇ ਮੋਤੀਆਂ ਤੋਂ ਇੱਕ ਖਮੀਰਾ ਅਸੀਂ ਤਿਆਰ ਕਰਦੇ ਹਾਂ। ਨਸਾਂ ਦੇ ਵਿੱਚ ਖੁਸ਼ਕੀ ਪੈਦਾ ਹੋ ਜਾਂਦੀ ਹੈ ਹਨਾ, ਜਿਸ ਤਰ੍ਹਾਂ ਕਿ ਉਹ ਦੂਸਰਾ ਡਾਕਟਰ ਦੱਸਦੇ ਨੇ, ਕਹਿੰਦੇ ਜੀ ਤੁਸੀਂ ਆਪਣੇ ਜ਼ੈਤੂਨ ਦੇ ਤੇਲ ਦੀ ਮਾਲਿਸ਼ ਕਰੋ ਜਾਂ ਫਲਾਂ ਚੀਜ਼ ਖਾਣ ਲੱਗ ਜਾਓ, ਇੱਦਾਂ ਹੋ ਜਾਊਗਾ।
ਅੱਛਾ ਜੀ। ਹੂੰ
ਲੇਕਿਨ ਉਹ ਜਿਹੜਾ ਖਮੀਰਾ ਹੈ, ਉਹ ਜਿਹੜਾ ਕੋਈ ਫਰੂਟ ਵਗੈਰਾ ਜਾਂ ਮਤਲਬ ਆ ਵੀ ਕੋਈ ਕਿਸੇ ਵੀ ਤਰ੍ਹਾਂ ਦੀ ਕਫ ਵਗੈਰਾ ਕੋਈ ਨਾੜੀਆਂ ਦੇ ਵਿੱਚ ਜੰਮੀ ਹੁੰਦੀ ਹੈ ਨਾ, ਉਹ ਸਾਰੀਆਂ ਚੀਜ਼ਾਂ ਨੂੰ ਮਤਲਬ ਉਹ ਪੂਰੀ ਕਰ ਦਿੰਦੀ ਹੈ।
ਹੂੰ ਹੂੰ ਤੇ ਜਿਹੜੀਆਂ ਆਪਾਂ ਦਵਾਈਆਂ ਤਿਆਰ ਕਰਦੇ ਹਾਂ, ਜਨਰਲੀ ਆਪਾਂ ਖੁਦ ਹੀ ਤਿਆਰ ਕਰਦੇ ਹਾਂ, ਜਾਂ ਜਿਵੇਂ ਅੱਜ ਕੱਲ੍ਹ ਬਹੁਤ ਪ੍ਰੋਬਲਮ ਆਉਂਦੀ ਆ, ਲੋਕ ਬਹੁਤ ਚੀਜ਼ ਪੁੱਛਦੇ ਨੇ ਵੀ ਯਾਰ ਵੈਦ ਵੀ ਨਾ ਅੱਜ ਕੱਲ੍ਹ ਵਿੱਚ ਸਟੀਰੋਇਡ ਵਗੈਰਾ ਪਾਉਣ ਲੱਗ ਗਏ ਜਲਦੀ ਅਸਰ ਕਰਨ ਦੇ ਲਈ, ਤੇ ਆਪਣੀਆਂ ਦਵਾਈਆਂ ਕਿਵੇਂ ਤਿਆਰ ਕਰਦੇ ਹਾਂ?
ਜੀ ਜੀ ਹਾਂਜੀ ਹਾਂਜੀ, ਬਿਲਕੁਲ ਤੁਹਾਡੀ ਇਹ ਗੱਲ ਬਹੁਤ ਸਹੀ ਹੈ ਜੀ। ਇਹ ਬਹੁਤ ਸਾਰੀਆਂ ਕੰਪਲੇਂਟਾਂ ਆਉਂਦੀਆਂ ਨੇ ਇੱਦਾਂ ਦੀਆਂ ਕਿ ਜੀ ਮੇਰਾ ਸਿਰ ਫੜ ਲਿਆ ਜੀ, ਮੈਂ ਫਲਾਂ ਦਵਾਈ ਖਾਧੀ ਸੀਗੀ, ਜਾਂ ਮੇਰੀਆਂ ਲੱਤਾਂ ਫੜ ਲਈਆਂ, ਇੱਦਾਂ ਦੀ ਦਵਾਈ ਖਾਧੀ ਸੀ।
ਅੱਛਾ ਜੀ,
ਪਰ ਸਾਡਾ ਇਹ ਦਾਅਵਾ ਹੈ ਵੀ ਸਾਡੀ ਕਿਸੇ ਵੀ ਦਵਾਈ ਦੇ ਵਿੱਚ ਅਗਰ ਤੁਹਾਨੂੰ ਤੁਸੀਂ ਕਿਸੇ ਮਰਜ਼ੀ ਲੈਬ ਤੋਂ ਟੈਸਟ ਕਰਵਾ ਸਕਦੇ ਹੋ ਵੀ ਸਾਡੀ ਦਵਾਈ ਦੇ ਅੰਦਰ ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਸਟੀਰੋਇਡ ਨਹੀਂ ਮਿਲੂਗਾ।
ਅੱਛਾ ਜੀ।
ਅਸੀਂ ਲੋਕਾਂ ਦਾ ਇਲਾਜ ਕਰਦੇ ਹਾਂ, ਅਸੀਂ ਲੋਕਾਂ ਨਾਲ ਖਿਲਵਾੜ ਨਹੀਂ ਕਰਦੇ। ਤੇ
ਅਗਰ ਕਿਸੇ ਨੇ ਬਾਹਰ ਦਵਾਈ ਮੰਗਵਾਉਣੀ ਹੋਵੇ, ਸਪੋਜ਼ ਕਰ ਲਓ ਜਿਵੇਂ ਤੁਹਾਡਾ ਨੰਬਰ ਆ ਰਿਹਾ ਤੇ ਤੁਹਾਨੂੰ ਫੋਨ ਕਰਕੇ ਤੁਸੀਂ ਬਾਹਰ ਭੇਜ ਦੋਗੇ?
ਹਾਂਜੀ ਹਾਂਜੀ, ਜਿੱਥੇ ਮਰਜ਼ੀ ਮੰਗਵਾ ਸਕਦੇ, ਆਊਟ ਆਫ ਕੰਟਰੀ ਜਿੱਥੇ ਮਰਜ਼ੀ ਮੰਗਵਾ ਸਕਦੇ।
ਓਕੇ, ਜਿੱਥੇ। ਤੇ ਮੈਨੂੰ ਇਹ ਦੱਸੋ ਵੀ ਹੁਣ ਤੱਕ ਜਿਵੇਂ ਤੁਸੀਂ ਦੱਸਿਆ ਵੀ ਤੁਹਾਨੂੰ ਵੀਹ ਪੱਚੀ ਸਾਲ ਹੋ ਗਏ ਕੰਮ ਕਰਦਿਆਂ ਨੂੰ, ਮਤਲਬ ਕਿੱਥੋਂ ਕਿੱਥੋਂ ਲੋਕ ਤੋਂ ਤੋਂ ਦਵਾਈ ਲੈ ਗਏ ਨੇ ਜਿਹੜੀ?
ਹਾਂਜੀ, ਦਵਾਈ ਦਾ ਇਹ ਮੰਨ ਕੇ ਚੱਲੋ ਜੀ ਤੁਸੀਂ ਬ੍ਰਦਰ ਕਿ ਆਪਣੀ ਜਿਹੜੀ ਦਵਾਈ ਆ, ਦੁਨੀਆ ਦੀ ਕੋਈ ਕੰਟਰੀ ਐਸੀ ਨਹੀਂ ਹੈਗੀ ਜਿੱਥੇ ਆਪਣੀ ਦਵਾਈ ਨਹੀਂ ਮੰਗਵਾ ਰਹੇ ਲੋਕ।
ਵਾਹ ਜੀ ਵਾਹ।
Malerkotla ਤੋਂ ਇਲਾਵਾ ਪੂਰੀ ਇੰਡੀਆ ਦੇ ਵਿੱਚ ਤਾਂ ਜਾ ਹੀ ਰਹੀ ਆ, ਬਾਹਰ ਵੀ ਜਾ ਰਹੀ।
ਬਾਹਰ ਵੀ ਜਾ ਰਹੀ ਹੈ।
ਹਾਂਜੀ।
ਤੇ ਕੀ ਰਿਸਪੌਂਸ ਕੀ ਹੁੰਦਾ ਲੋਕਾਂ ਦਾ ਫਿਰ?
ਰਿਸਪੌਂਸ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਜੀ, ਜਿਨ੍ਹਾਂ ਦੇ ਬੱਚੇ ਨਹੀਂ ਕਈ ਕਈ ਸਾਲ ਦੇ ਹੋ ਰਹੇ ਸੀਗੇ ਜਾਂ ਬਿਲਕੁਲ ਘਰ ਖਰਾਬ ਹੋਏ ਪਏ ਸੀਗੇ ਇਹ ਚੀਜ਼ ਨਾਲ, ਤੇ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ।
ਹੂੰ ਹੂੰ ਹੂੰ। ਬਹੁਤ
ਹਾਂਜੀ, ਇੱਕ ਇੱਦਾਂ ਦਾ ਕੇਸ ਮਤਲਬ ਆ ਵੀ ਆਪਣੇ ਇੰਗਲੈਂਡ ਦੇ ਵਿੱਚ ਸੀਗਾ ਇੱਕ ਭਰਾ, ਤੇ ਉਹਨੇ ਸਾਡੇ ਤੋਂ ਸਾਡੇ ਨਾਲ ਇੱਦਾਂ ਹੀ ਗੱਲਬਾਤ ਕੀਤੀ ਕਿ ਜੀ ਮੈਨੂੰ ਇੱਦਾਂ ਦੀ ਪ੍ਰੋਬਲਮ ਆ ਕਿ ਮੇਰੇ ਸਪਰਮ ਕਾਊਂਟ ਨੇ ਜਿਹੜੇ ਵੀਕ ਨੇ, ਬੱਚਾ ਨਹੀਂ ਹੈ, ਬੇਬੀ ਨਹੀਂ ਹੈ ਮੇਰੇ ਕੋਲੇ, ਵੀ ਅੱਠ ਨੌ ਸਾਲ ਹੋ ਗਏ।
ਅੱਛਾ ਜੀ। ਅੱਛਾ ਜੀ।
ਤੇ ਉਹਨੂੰ ਅਸੀਂ ਇੱਕ ਮੰਥ ਦੀ ਅਸੀਂ ਉਹਨੂੰ ਦੱਸਿਆ ਵੀ ਤਿੰਨ ਮੰਥ ਦਾ ਕੋਰਸ ਆ, ਇੱਕ ਮੰਥ ਤੁਸੀਂ ਸਾਡੀ ਦਵਾਈ ਖਾਓ। ਦਵਾਈ ਖਾਂਦੇ ਖਾਂਦੇ ਹੀ ਰੱਬ ਨੇ ਉਹਨੂੰ ਮੁਰਾਦ ਦੇ ਦਿੱਤੀ।
ਮੁਰਾਦ ਦੇਤੀ। ਕਿਆ ਬਾਤ ਹੈ।
ਉਸ ਤੋਂ ਬਾਅਦ ਜਦ ਬੱਚਾ ਹੋ ਗਿਆ, ਉਹ ਰੋ ਰਿਹਾ ਸੀ ਔਰ ਗੱਲ ਕਰ ਰਿਹਾ ਸੀ, ਕਹਿੰਦਾ ਜੀ ਮੈਂ ਤੁਹਾਨੂੰ ਕੁਝ ਦੱਸ ਨਹੀਂ ਸਕਦਾ ਕਿ ਮੈਂ ਕਿੰਨਾ ਖੁਸ਼ ਹਾਂ।
ਕਿੰਨਾ ਖੁਸ਼ ਹੈ।
ਹਾਂਜੀ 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 ਬਹੁਤ ਵਧੀਆ।
ਕਿਆ ਬਾਤ ਹੈ, ਮਤਲਬ ਬਹੁਤ ਵਧੀਆ ਲੱਗਦਾ ਹੋਣਾ ਤੁਹਾਨੂੰ ਵੀ ਇਹ ਚੀਜ਼ ਦੇਖ ਕੇ। ਵੈਸੇ ਬਹੁਤ ਵਧੀਆ ਲੱਗਿਆ ਸਾਨੂੰ ਵੀ ਤੁਹਾਡੇ ਨਾਲ ਗੱਲ ਕਰਕੇ, ਤੇ ਸਾਡੀ ਵੀ ਕੋਸ਼ਿਸ਼ ਰਹਿੰਦੀ ਕਿ ਵਧੀਆ ਜਾਣਕਾਰੀ ਲੋਕਾਂ ਤੱਕ ਪਹੁੰਚੇ। ਤੇ ਹੁਣ ਅਖੀਰ ਦੇ ਵਿੱਚ ਕੀ ਕਹੋਗੇ ਲੋਕਾਂ ਨੂੰ ਜਿਹੜੇ ਤੁਹਾਨੂੰ ਦੇਖ ਰਹੇ ਨੇ?
ਬ੍ਰਦਰ, ਲੋਕਾਂ ਦਾ ਅੱਗੇ ਸਾਡਾ ਇਹ ਮੈਸੇਜ ਆ ਕਿ ਦੇਖੋ, ਅਖੀਰ ਦੇ ਵਿੱਚ ਜਿਹੜਾ ਤੁਸੀਂ ਪੁੱਛਿਆ ਸਾਡੇ ਤੋਂ, ਬਹੁਤ ਵਧੀਆ ਲੱਗਿਆ, ਇਹ ਜਿਹੜੇ ਫਰਜ਼ੀ ਵੈਦ ਬੈਠੇ ਨੇ, ਹਾਂਜੀ, ਜਿਹੜੇ ਲੋਕਾਂ ਨਾਲ ਮਤਲਬ ਆ ਖਿਲਵਾੜ ਕਰ ਰਹੇ ਨੇ, ਹਾਂਜੀ, ਦੇ ਕੁਛ ਰਹੇ ਨੇ, ਕਰ ਕੁਛ ਰਹੇ ਨੇ, ਤੇ ਉਹਨਾਂ ਤੋਂ ਬਚਿਆ ਜਾਵੇ। ਅਸੀਂ ਉਹਨਾਂ ਨੂੰ ਇਹ ਕਹਿੰਦੇ ਹਾਂ ਵੀ ਤੁਸੀਂ ਇੱਕ ਵਾਰ ਸਾਡੇ ਦਵਾਖਾਨੇ ਤੇ ਆ ਕੇ ਸਾਡੇ ਨਾਲ ਸਲਾਹ ਜ਼ਰੂਰ ਕਰੋ, ਔਰ ਸਾਡੇ ਅਸੀਂ ਜਿਹੜਾ ਕੰਮ ਕਰ ਰਹੇ ਹਾਂ, ਅਸੀਂ ਲੋਕਾਂ ਦੀ ਭਲਾਈ ਲਈ ਕਰ ਰਹੇ ਹਾਂ, ਨਾ ਕਿ ਕੋਈ ਪੈਸੇ ਦਾ ਮਸਲਾ ਹੈ।
ਤੇ ਬਹੁਤ ਵਧੀਆ ਲੱਗਿਆ ਵੈਦ ਜੀ ਨਾਲ ਗੱਲ ਕਰਕੇ, ਕਿਉਂਕਿ ਬਹੁਤ ਵਧੀਆ ਜਾਣਕਾਰੀ ਇਹਨਾਂ ਨੇ ਦਿੱਤੀ ਆ। ਕਹਿੰਦੇ ਇੱਕ ਵਾਰੀ ਸਾਡੇ ਕੋਲੇ ਆਓ, ਆ ਕੇ ਸਲਾਹ ਲਓ। ਜੇਕਰ ਇਹਨਾਂ ਦੀ ਸਲਾਹ ਜਿਹੜੀ ਤੁਹਾਡੇ ਦਿਲ ਨੂੰ ਲੱਗ ਰਹੀ ਹੈ ਤਾਂ ਦਵਾਈ ਲਿਓ, ਨਹੀਂ ਭਾਵੇਂ ਨਾ ਲਿਓ, ਪਰ ਇੱਕ ਵਾਰੀ ਆ ਜ਼ਰੂਰ ਜਾਇਓ, ਹਨਾ। ਤਾਂ ਵਿਜ਼ਿਟ ਕਰਿਓ, ਤੁਹਾਨੂੰ ਰਸਤਾ ਅਸੀਂ ਪਹਿਲਾਂ ਹੀ ਦਿਖਾਤਾ ਸੀਗਾ। ਤੇ ਬਾਕੀ ਇਹਨਾਂ ਦੀ ਦਵਾਈ ਕੋਈ ਮਹਿੰਗੀ ਵੀ ਨਹੀਂ ਹੁੰਦੀ, ਤੇ ਜ਼ਰੂਰ ਵਿਜ਼ਿਟ ਕਰਿਓ। ਹੋ ਸਕਦਾ ਕਿਸੇ ਦਾ ਭਲਾ ਹੋ ਜਾਵੇ, ਵੀਡੀਓ ਸ਼ੇਅਰ ਕਰ ਦਿਓ, ਹੋ ਸਕਦਾ ਤੁਹਾਡੇ ਸਰਕਲ ਦੇ ਵਿੱਚ ਕਿਸੇ ਕੋਲੇ ਵੀਡੀਓ ਪਹੁੰਚੇ, ਉਹਦਾ ਭਲਾ ਹੋ ਜਾਵੇ। ਬਾਕੀ ਸਾਡੀ ਵੀ ਕੋਸ਼ਿਸ਼ ਰਹਿੰਦੀ ਆ ਵੀ ਜਿਹੜੀਆਂ ਵਧੀਆ ਵਧੀਆ ਜਾਣਕਾਰੀ ਵਾਲੀਆਂ ਵੀਡੀਓ ਨੇ ਤੁਹਾਡੇ ਤੱਕ ਲੈ ਕੇ ਆਉਂਦੇ ਰਹੀਏ। ਤੇ ਸਾਡੇ ਪੇਜ ਨੂੰ ਆ ਜਿਹੜਾ ਇਹਨੂੰ ਵੀ ਸ਼ੇਅਰ ਕਰ ਦਿਓ, ਵੀਡੀਓ ਨੂੰ ਵੀ ਸ਼ੇਅਰ ਕਰ ਦਿਓ। ਮਿਲਦੇ ਰਹਾਂਗੇ ਇਸ ਤਰ੍ਹਾਂ ਦੀ ਕੰਮ ਦੀ ਜਾਣਕਾਰੀ ਦੇ ਨਾਲ ਅੱਗੇ ਵੀ। ਧੰਨਵਾਦ।